ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਤੀਜਾ। ਜਾਂ ਪਿਰ ਜਾਣੈ ਆਪਣਾ ਤਨ ਮਨ ਆਗੇ ਧਰੇ, ਸੁਹਾਗਣੀ ਕਰਮ ਕਮਾਵਦਿਆਂ ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ ਸੱਚ ਵਡਿਆਈ ਦੇ, ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੇ ਸਭ ਕੋਏ। ਰਹਾਉ। ਲੱਖ 84 ਫੇਰ ਪਾਇਆ ਕਾਮਣ ਦੂਜੇ ਭਾਏ, ਬਿਨ ਗੁਰ ਨੀਂਦ ਨ ਆਵਈ ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ ਬਿਰਥਾ ਜਨਮ ਗਵਾਏ। ਹਉ ਹਉ ਕਰਦੀ ਜਗ ਫਿਰੀ ਨਾ ਧਨ ਸੰਪੈ ਨਾਲ, ਅੰਤੀ ਨਾਮ ਨ ਚੇਤਈ ਸਭ ਬਾਧੀ ਜਮਕਾਲ। ਸਤਿਗੁਰ ਮਿਲਿਐ ਧਨ ਪਾਇਆ ਹਰ ਨਾਮ ਹਿਰਦੈ ਸਮਾਲ। ਰਾਮ ਰਤਿ ਸੇ ਨਿਰਮਲ ਗੁਰ ਕੈ ਸਹਿਜ ਸੁਭਾਏ, ਮਨ ਤਨ ਰਾਤਾ ਰੰਗ ਸਿਉ ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ ਜੋ ਹਰ ਧੁਰ ਛੋਡਿਆ ਲਾਏ। ਸ੍ਰੀ ਰਾਗ ਮਹੱਲਾ ਤੀਜਾ। ਜਾਂ ਪਿਰ ਜਾਣੈ ਆਪਣਾ ਤਨ ਮਨ ਆਗੈ ਧਰੇ, ਸੁਹਾਗਣੀ ਕਰਮ ਕਮਾਵਦਿਆਂ ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ ਸੱਚ ਵਡਿਆਈ ਦੇ, ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੇ ਸਭ ਕੋਇ। ਰਹਾਉ। ਲੱਖ 84 ਫੇਰ ਪਾਇਆ ਕਾਮਣ ਦੂਜੇ ਭਾਏ, ਬਿਨ ਗੁਰ ਨੀਂਦ ਨ ਆਵਈ ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ ਬਿਰਥਾ ਜਨਮ ਗਵਾਏ। ਹਉ ਹਉ ਕਰਤੀ ਜਗ ਫਿਰੀ ਨਾ ਤਨ ਸੰਪੈ ਨਾਲ, ਅੰਤ ਨਾਮ ਨ ਚੇਤਈ ਸਭ ਬਾਦੀ ਜਮਕਾਲ। ਸਤਿਗੁਰ ਮਿਲਿਐ ਧਨ ਪਾਇਆ ਹਰ ਨਾਮ ਹਿਰਦੈ ਸਮਾਲ। ਨਾਮ ਰਤਿ ਸੇ ਨਿਰਮਲੇ ਗੁਰ ਕੈ ਸਹਿਜ ਸੁਭਾਏ, ਮਨ ਤਨ ਰਾਤਾ ਰੰਗ ਸਿਉ ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ ਜੋ ਹਰ ਧੁਰ ਛੋਡਿਆ ਲਾਏ। ਸ੍ਰੀ ਰਾਗ ਮਹੱਲਾ ਤੀਜਾ। ਜਾਂ ਪਿਰ ਜਾਣੈ ਆਪਣਾ ਤਨ ਮਨ ਆਗੇ ਧਰੇ, ਸੁਹਾਗਣੀ ਕਰਮ ਕਮਾਵਦਿਆਂ ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ ਸੱਚ ਵਡਿਆਈ ਦੇ, ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੇ ਸਭ ਕੋਏ। ਰਹਾਉ। ਲੱਖ 84 ਫੇਰ ਪਾਇਆ ਕਾਮਣ ਦੂਜੇ ਭਾਏ, ਬਿਨ ਗੁਰ ਨੀਂਦ ਨ ਆਵਈ ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ ਬਿਰਥਾ ਜਨਮ ਗਵਾਏ। ਹਉ ਹਉ ਕਰਦੀ ਜਗ ਫਿਰੀ ਨਾ ਧਨ ਸੰਪੈ ਨਾਲ, ਅੰਤੀ ਨਾਮ ਨ ਚੇਤਈ ਸਭ ਬਾਧੀ ਜਮਕਾਲ। ਸਤਿਗੁਰ ਮਿਲਿਐ ਧਨ ਪਾਇਆ ਹਰ ਨਾਮ ਹਿਰਦੈ ਸਮਾਲ। ਰਾਮ ਰਤਿ ਸੇ ਨਿਰਮਲ ਗੁਰ ਕੈ ਸਹਿਜ ਸੁਭਾਏ, ਮਨ ਤਨ ਰਾਤਾ ਰੰਗ ਸਿਉ ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ ਜੋ ਹਰ ਧੁਰ ਛੋਡਿਆ ਲਾਏ। ਸ੍ਰੀ ਰਾਗ ਮਹੱਲਾ ਤੀਜਾ। ਜਾਂ ਪਿਰ ਜਾਣੈ ਆਪਣਾ ਤਨ ਮਨ ਆਗੈ ਧਰੇ, ਸੁਹਾਗਣੀ ਕਰਮ ਕਮਾਵਦਿਆਂ ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ ਸੱਚ ਵਡਿਆਈ ਦੇ, ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੇ ਸਭ ਕੋਇ। ਰਹਾਉ। ਲੱਖ 84 ਫੇਰ ਪਾਇਆ ਕਾਮਣ ਦੂਜੇ ਭਾਏ, ਬਿਨ ਗੁਰ ਨੀਂਦ ਨ ਆਵਈ ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ ਬਿਰਥਾ ਜਨਮ ਗਵਾਏ। ਹਉ ਹਉ ਕਰਤੀ ਜਗ ਫਿਰੀ ਨਾ ਤਨ ਸੰਪੈ ਨਾਲ, ਅੰਤ ਨਾਮ ਨ ਚੇਤਈ ਸਭ ਬਾਦੀ ਜਮਕਾਲ।
ਸਤਿਗੁਰ ਮਿਲਿਐ ਧਨ ਪਾਇਆ, ਹਰ ਨਾਮ ਹਿਰਦੈ ਸਮਾਲ। ਨਾਮ ਰਤਿ ਸੇ ਨਿਰਮਲੇ, ਗੁਰ ਕੈ ਸਹਿਜ ਸੁਭਾਏ। ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ, ਜੋ ਹਰ ਧੁਰ ਛੋਡਿਆ ਲਾਏ। ਸ੍ਰੀ ਰਾਗ ਮਹੱਲਾ ਤੀਜਾ। ਜਾਂ ਪਿਰ ਜਾਣੈ ਆਪਣਾ, ਤਨ ਮਨ ਆਗੇ ਧਰੇ। ਸੁਹਾਗਣੀ ਕਰਮ ਕਮਾਵਦਿਆਂ, ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ, ਸੱਚ ਵਡਿਆਈ ਦੇ। ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੇ ਸਭ ਕੋਏ। ਰਹਾਉ। ਲੱਖ 84 ਫੇਰ ਪਾਇਆ, ਕਾਮਣ ਦੂਜੇ ਭਾਏ। ਬਿਨ ਗੁਰ ਨੀਂਦ ਨ ਆਵਈ, ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ, ਬਿਰਥਾ ਜਨਮ ਗਵਾਏ। ਹਉ ਹਉ ਕਰਦੀ ਜਗ ਫਿਰੀ, ਨਾ ਧਨ ਸੰਪੈ ਨਾਲ। ਅੰਤੀ ਨਾਮ ਨ ਚੇਤਈ, ਸਭ ਬਾਧੀ ਜਮਕਾਲ। ਸਤਿਗੁਰ ਮਿਲਿਐ ਧਨ ਪਾਇਆ, ਹਰ ਨਾਮ ਹਿਰਦੈ ਸਮਾਲ। ਰਾਮ ਰਤਿ ਸੇ ਨਿਰਮਲ, ਗੁਰ ਕੈ ਸਹਿਜ ਸੁਭਾਏ। ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ, ਜੋ ਹਰ ਧੁਰ ਛੋਡਿਆ ਲਾਏ। ਸ੍ਰੀ ਰਾਗ ਮਹੱਲਾ ਤੀਜਾ। ਜਾਂ ਪਿਰ ਜਾਣੈ ਆਪਣਾ, ਤਨ ਮਨ ਆਗੈ ਧਰੇ। ਸੁਹਾਗਣੀ ਕਰਮ ਕਮਾਵਦਿਆਂ, ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ, ਸੱਚ ਵਡਿਆਈ ਦੇ। ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੈ ਸਭ ਕੋਇ। ਰਹਾਉ। ਲੱਖ 84 ਫੇਰ ਪਾਇਆ, ਕਾਮਣ ਦੂਜੇ ਭਾਏ। ਬਿਨ ਗੁਰ ਨੀਂਦ ਨ ਆਵਈ, ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ, ਬਿਰਥਾ ਜਨਮ ਗਵਾਏ। ਹਉ ਹਉ ਕਰਤੀ ਜਗ ਫਿਰੀ, ਨਾ ਧਨ ਸੰਪੈ ਨਾਲ। ਅੰਤ ਨਾਮ ਨ ਚੇਤਈ, ਸਭ ਬਾਧੀ ਜਮਕਾਲ। ਸਤਿਗੁਰ ਮਿਲਿਐ ਧਨ ਪਾਇਆ, ਹਰ ਨਾਮ ਹਿਰਦੈ ਸਮਾਲ। ਨਾਮ ਰਤਿ ਸੇ ਨਿਰਮਲੇ, ਗੁਰ ਕੈ ਸਹਿਜ ਸੁਭਾਏ। ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ, ਜੋ ਹਰ ਧੁਰ ਛੋਡਿਆ ਲਾਏ। ਸ੍ਰੀ ਰਾਗ ਮਹੱਲਾ ਤੀਜਾ। ਜਾਂ ਪਿਰ ਜਾਣੈ ਆਪਣਾ, ਤਨ ਮਨ ਆਗੇ ਧਰੇ। ਸੁਹਾਗਣੀ ਕਰਮ ਕਮਾਵਦਿਆਂ, ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ, ਸੱਚ ਵਡਿਆਈ ਦੇ। ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੇ ਸਭ ਕੋਏ। ਰਹਾਉ। ਲੱਖ 84 ਫੇਰ ਪਾਇਆ, ਕਾਮਣ ਦੂਜੇ ਭਾਏ। ਬਿਨ ਗੁਰ ਨੀਂਦ ਨ ਆਵਈ, ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ, ਬਿਰਥਾ ਜਨਮ ਗਵਾਏ। ਹਉ ਹਉ ਕਰਦੀ ਜਗ ਫਿਰੀ, ਨਾ ਧਨ ਸੰਪੈ ਨਾਲ। ਅੰਤੀ ਨਾਮ ਨ ਚੇਤਈ, ਸਭ ਬਾਧੀ ਜਮਕਾਲ। ਸਤਿਗੁਰ ਮਿਲਿਐ ਧਨ ਪਾਇਆ, ਹਰ ਨਾਮ ਹਿਰਦੈ ਸਮਾਲ। ਰਾਮ ਰਤਿ ਸੇ ਨਿਰਮਲ, ਗੁਰ ਕੈ ਸਹਿਜ ਸੁਭਾਏ। ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ, ਜੋ ਹਰ ਧੁਰ ਛੋਡਿਆ ਲਾਏ। ਸ੍ਰੀ ਰਾਗ ਮਹੱਲਾ ਤੀਜਾ। ਜਾਂ ਪਿਰ ਜਾਣੈ ਆਪਣਾ, ਤਨ ਮਨ ਆਗੈ ਧਰੇ। ਸੁਹਾਗਣੀ ਕਰਮ ਕਮਾਵਦਿਆਂ, ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ, ਸੱਚ ਵਡਿਆਈ ਦੇ। ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੈ ਸਭ ਕੋਇ। ਰਹਾਉ। ਲੱਖ 84 ਫੇਰ ਪਾਇਆ, ਕਾਮਣ ਦੂਜੇ ਭਾਏ। ਬਿਨ ਗੁਰ ਨੀਂਦ ਨ ਆਵਈ, ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ, ਬਿਰਥਾ ਜਨਮ ਗਵਾਏ। ਹਉ ਹਉ ਕਰਤੀ ਜਗ ਫਿਰੀ, ਨਾ ਧਨ ਸੰਪੈ ਨਾਲ। ਅੰਤ ਨਾਮ ਨ ਚੇਤਈ, ਸਭ ਬਾਧੀ ਜਮਕਾਲ।
ਸਤਿਗੁਰ ਮਿਲਿਐ ਧਨ ਪਾਇਆ, ਹਰ ਨਾਮ ਹਿਰਦੈ ਸਮਾਲ। ਨਾਮ ਰਤਿ ਸੇ ਨਿਰਮਲੇ, ਗੁਰ ਕੈ ਸਹਿਜ ਸੁਭਾਏ। ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ, ਜੋ ਹਰ ਧੁਰ ਛੋਡਿਆ ਲਾਏ। ਸ੍ਰੀ ਰਾਗ ਮਹਲਾ ਤੀਜਾ। ਜਾਂ ਪਿਰ ਜਾਣੈ ਆਪਣਾ ਤਨ ਮਨ ਆਗੇ ਧਰੇ, ਸੁਹਾਗਣੀ ਕਰਮ ਕਮਾਵਦਿਆਂ ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ ਸੱਚ ਵਡਿਆਈ ਦੇ। ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੇ ਸਭ ਕੋਏ। ਰਹਾਉ। ਲੱਖ 84 ਫੇਰ ਪਾਇਆ, ਕਾਮਣ ਦੂਜੇ ਭਾਏ। ਬਿਨ ਗੁਰ ਨੀਂਦ ਨ ਆਵਈ, ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ, ਬਿਰਥਾ ਜਨਮ ਗਵਾਏ। ਹਉ ਹਉ ਕਰਦੀ ਜਗ ਫਿਰੀ, ਨਾ ਧਨ ਸੰਪੈ ਨਾਲ। ਅੰਤੀ ਨਾਮ ਨ ਚੇਤਈ, ਸਭ ਬਾਧੀ ਜਮਕਾਲ। ਸਤਿਗੁਰ ਮਿਲਿਐ ਧਨ ਪਾਇਆ, ਹਰ ਨਾਮ ਹਿਰਦੈ ਸਮਾਲ। ਰਾਮ ਰਤਿ ਸੇ ਨਿਰਮਲ, ਗੁਰ ਕੈ ਸਹਿਜ ਸੁਭਾਏ। ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ, ਜੋ ਹਰ ਧੁਰ ਛੋਡਿਆ ਲਾਏ। ਸ੍ਰੀ ਰਾਗ ਮਹਲਾ ਤੀਜਾ। ਜਾਂ ਪਿਰ ਜਾਣੈ ਆਪਣਾ ਤਨ ਮਨ ਆਗੈ ਧਰੇ, ਸੁਹਾਗਣੀ ਕਰਮ ਕਮਾਵਦਿਆਂ ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ ਸੱਚ ਵਡਿਆਈ ਦੇ। ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੈ ਸਭ ਕੋਇ। ਰਹਾਉ। ਲੱਖ 84 ਫੇਰ ਪਾਇਆ, ਕਾਮਣ ਦੂਜੇ ਭਾਏ। ਬਿਨ ਗੁਰ ਨੀਂਦ ਨ ਆਵਈ, ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ, ਬਿਰਥਾ ਜਨਮ ਗਵਾਏ। ਹਉ ਹਉ ਕਰਤੀ ਜਗ ਫਿਰੀ, ਨਾ ਤਨ ਸੰਪੈ ਨਾਲ। ਅੰਤ ਨਾਮ ਨ ਚੇਤਈ, ਸਭ ਬਾਧੀ ਜਮਕਾਲ। ਸਤਿਗੁਰ ਮਿਲਿਐ ਧਨ ਪਾਇਆ, ਹਰ ਨਾਮ ਹਿਰਦੈ ਸਮਾਲ। ਨਾਮ ਰਤਿ ਸੇ ਨਿਰਮਲੇ, ਗੁਰ ਕੈ ਸਹਿਜ ਸੁਭਾਏ। ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ, ਜੋ ਹਰ ਧੁਰ ਛੋਡਿਆ ਲਾਏ। ਵਾਹਿਗੁਰੂ। ਰਾਗ ਮਹਲਾ ਤੀਜਾ। ਜਾਂ ਪਿਰ ਜਾਣੈ ਆਪਣਾ ਤਨ ਮਨ ਆਗੇ ਧਰੇ, ਸੁਹਾਗਣੀ ਕਰਮ ਕਮਾਵਦਿਆਂ ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ ਸੱਚ ਵਡਿਆਈ ਦੇ। ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੇ ਸਭ ਕੋਏ। ਰਹਾਉ। ਲੱਖ 84 ਫੇਰ ਪਾਇਆ, ਕਾਮਣ ਦੂਜੇ ਭਾਏ। ਬਿਨ ਗੁਰ ਨੀਂਦ ਨ ਆਵਈ, ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ, ਬਿਰਥਾ ਜਨਮ ਗਵਾਏ। ਹਉ ਹਉ ਕਰਦੀ ਜਗ ਫਿਰੀ, ਨਾ ਧਨ ਸੰਪੈ ਨਾਲ। ਅੰਤੀ ਨਾਮ ਨ ਚੇਤਈ, ਸਭ ਬਾਧੀ ਜਮਕਾਲ। ਸਤਿਗੁਰ ਮਿਲਿਐ ਧਨ ਪਾਇਆ, ਹਰ ਨਾਮ ਹਿਰਦੈ ਸਮਾਲ। ਰਾਮ ਰਤਿ ਸੇ ਨਿਰਮਲ, ਗੁਰ ਕੈ ਸਹਿਜ ਸੁਭਾਏ। ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ, ਜੋ ਹਰ ਧੁਰ ਛੋਡਿਆ ਲਾਏ। ਸ੍ਰੀ ਰਾਗ ਮਹਲਾ ਤੀਜਾ। ਜਾਂ ਪਿਰ ਜਾਣੈ ਆਪਣਾ ਤਨ ਮਨ ਆਗੈ ਧਰੇ, ਸੁਹਾਗਣੀ ਕਰਮ ਕਮਾਵਦਿਆਂ ਸੇਈ ਕਰਮ ਕਰੇ। ਸਹਜੇ ਸੱਚ ਮਿਲਾਵੜਾ ਸੱਚ ਵਡਿਆਈ ਦੇ। ਭਾਈ ਰੇ ਗੁਰ ਬਿਨ ਭਗਤ ਨ ਹੋਏ, ਬਿਨ ਗੁਰ ਭਗਤ ਨ ਪਾਈਐ, ਜੇ ਲੋਚੈ ਸਭ ਕੋਇ। ਰਹਾਉ। ਲੱਖ 84 ਫੇਰ ਪਾਇਆ, ਕਾਮਣ ਦੂਜੇ ਭਾਏ। ਬਿਨ ਗੁਰ ਨੀਂਦ ਨ ਆਵਈ, ਦੁਖੀ ਰੈਣ ਵਿਹਾਏ। ਬਿਨ ਸਬਦੇ ਪਿਰ ਨ ਪਾਈਐ, ਬਿਰਥਾ ਜਨਮ ਗਵਾਏ। ਹਉ ਹਉ ਕਰਤੀ ਜਗ ਫਿਰੀ, ਨਾ ਤਨ ਸੰਪੈ ਨਾਲ। ਅੰਤ ਨਾਮ ਨ ਚੇਤਈ, ਸਭ ਬਾਧੀ ਜਮਕਾਲ।
ਸਤਿਗੁਰ ਮਿਲਿਐ ਧਨ ਪਾਇਆ, ਹਰਿ ਨਾਮ ਹਿਰਦੈ ਸਮਾਲ। ਨਾਮ ਰਤਸ ਨਿਰਮਲੇ ਗੁਰ ਕੈ ਸਹਿਜ ਸੁਭਾਏ। ਮਨ ਤਨ ਰਾਤਾ ਰੰਗ ਸਿਉ ਰਸਨਾ ਰਸਨ ਰਸਾਏ। ਨਾਨਕ ਰੰਗ ਨ ਉਤਰੈ ਜੋ ਹਰਿ ਧੁਰ ਛੋਡਿਆ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।